ਉਹ ਵੀ ਮਿੱਤਰੋ, ਤੁਸੀਂ ਪਹਿਲਾਂ ਪਾਰਟ ਦੇਖ ਹੀ ਲਿਆ ਸੀ ਕਿ ਆਪਾਂ ਕਿਵੇਂ ਕਿਵੇਂ ਜਗਰਾਤੇ ਦੀਆਂ, ਜਾਗਰਨ ਦੀਆਂ ਤਿਆਰੀਆਂ ਕਰ ਰਹੇ ਸੀ, ਤੇ ਹੁਣ ਮੇਰੇ ਭਰਾ ਜੋ ਵੀ ਜੋਤ ਲੈਣ ਗਏ ਸੀ, ਉਹ ਜੋਤ ਲੈ ਕੇ ਸਾਡੇ ਪਿੰਡ ਜੋਧਾਂ ਦੇ ਬਾਜ਼ਾਰ ਵਿੱਚ ਪੁੱਜ ਚੁੱਕੇ ਨੇ। ਅਸੀਂ ਉਹਨਾਂ ਨੂੰ ਮਹਾਮਾਈ ਦੀ ਜੋਤ ਨੂੰ ਮੂਹਰੇ ਲੈਣ ਗਏ ਸੀ ਗੱਡੀ ਦੇ ਵਿੱਚ, ਤੇ ਮੇਰੇ ਵੀਰ ਹੌਲੀ ਹੌਲੀ ਗੱਡੀ ਲੈ ਕੇ ਆ ਰਹੇ ਨੇ ਤੇ ਅਸੀਂ ਪਹਿਲਾਂ
ਬੋਲ ਸਾਚੇ ਦਰਬਾਰ ਕੀ ਜੈ।
ਲੋ ਵੀ ਮਿੱਤਰੋ, ਆਪਾਂ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਮੇਰੇ ਵੀਰ, ਮੇਰੀਆਂ ਸੰਗਤਾਂ ਤੇ ਮਹਾਮਾਈ ਦੀ ਜੋਤ ਲੈ ਕੇ ਅਸੀਂ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਮੇਰੇ ਸੇਵਾਦਾਰ ਵੀਰ ਸਾਹਮਣੇ ਬਹੁਤ ਹੀ ਪਿਆਰ ਨਾਲ ਤੇ ਸ਼ਰਧਾ ਤੇ ਭਾਵਨਾ ਨਾਲ ਖੜ੍ਹੇ ਹੋਏ ਇਸ ਜੋਤ ਦੀ, ਇਸ ਮਹਾਮਾਈ ਦੀ ਜੋਤ ਦੀ ਵੇਟ ਕਰਦੇ ਹੋਏ। ਹੁਣ ਸਾਰਾ ਸਾਡਾ ਜੋ ਵੀ ਮਹਾਮਾਈ ਦਾ ਕਲੱਬ ਬਣਿਆ ਹੋਇਆ, ਉਹ ਮੱਥਾ ਟੇਕੂਗਾ ਤੇ ਹੌਲੀ ਹੌਲੀ ਅਸੀਂ ਆਪਣੇ ਪਿੰਡ ਦੇ ਫਿਰਨੀ ਤੋਂ ਹੁੰਦੇ ਹੋਏ ਮਾਤਾ ਜੀ ਦੇ
ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਬਾਲਕ ਨਾਥ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। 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 ਬੋਲ ਸਾਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਪ੍ਰਬੰਧਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ, ਬਹੁਤ ਹੀ ਸੇਵਾ ਭਾਵਨਾ ਦੇ ਨਾਲ ਨਗਰ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਦੇ ਲਈ ਇਹ ਜਾਗਰਣ ਕਰਵਾਇਆ ਜਾ ਰਿਹਾ ਹੈ। ਭਾਰਤ ਦੀ ਧਰਤੀ ਦੇਵੀ ਦੇਵਤਿਆਂ, ਰਿਸ਼ੀਆਂ ਮੁਨੀਆਂ, ਪੀਰਾਂ ਫਕੀਰਾਂ, ਗੁਰੂਆਂ।
ਲਈ ਕੱਟ ਬਈ। ਜਿੰਨੀ ਤੁਸੀਂ ਤਾੜੀ ਮਾਰੋਗੇ, ਓਨਾ ਹੀ ਸਾਨੂੰ ਤੁਹਾਡਾ ਪਿਆਰ ਮਿਲਣਾ, ਓਨਾ ਹੀ ਸਾਡੇ ਤੋਂ ਗਾਇਆ ਜਾਊਗਾ। ਕੀ ਕਹਿਣਾ? ਉਹ ਜਿੱਦਾਂ ਸੂਟ ਹੋਣੇ ਕਰ ਲੈ ਪ੍ਰੈਸ ਬਈ, ਇੱਕ ਮੋਢੇ ਵਿੱਚ ਪਾ ਲਈ ਕੈਸ਼ ਬਈ।
ਸੱਚੇ ਬਣ ਰਹਿਣਾ, ਸੱਚੇ ਬਣ ਰਹਿਣਾ, ਤੇਰੀ ਨਾ ਹੋਵੇ। ਜੈ ਜਗੌਰੀ ਲਾਲ, ਜੈ ਜਗੌਰੀ ਲਾਲ, ਤੇਰੀ ਜੈ ਹੋਵੇ। ਜੈ ਜਗੌਰੀ ਲਾਲ, ਤੇਰੀ ਜੈ ਹੋਵੇ। ਜੈ ਜਗੌਰੀ ਲਾਲ, ਤੇਰੀ ਜੈ ਹੋਵੇ। ਸਭ ਦੇ ਕਾਜ ਸਵਾਰੇ ਗਣਪਤ, ਭਗਤ ਜਨਾਂ ਨੂੰ ਤਾਰੇ ਗਣਪਤ। ਏਦਾਂ ਨਹੀਂ ਬਹਿਣਾ ਸਾਰਿਆਂ ਨੇ, ਹੱਥ ਭਰ ਕੇ ਤਾੜੀ ਲਾ ਕੇ।
ਜੈ अरे जो भी दिल से पुकारे तुझको, जो भी दिल से पुकारे।
ਮੇਰੇ ਗੱਲ ਪਤਾ ਤੇਰੇ ਨਾਮ ਵਾਲੇ, ਮੇਰੇ ਗੱਲ ਪਤਾ ਤੇਰੇ ਨਾਮ ਵਾਲੇ, ਮੈਨੂੰ ਕੌਣ ਗਰੀਬ ਨੂੰ ਜਾਣਦਾ ਏ, ਕੌਣ ਗਰੀਬ ਨੂੰ ਜਾਣਦਾ ਏ, ਮੈਨੂੰ ਕੌਣ ਗਰੀਬ ਨੂੰ ਜਾਣਦਾ ਏ, ਕੌਣ ਗਰੀਬ ਨੂੰ ਜਾਣਦਾ ਏ।
लक्ष्मण के थे प्राण बचाए, लक्ष्मण के थे प्राण बचाए। अरे पर्वत हथेली पर ले आए, पर्वत हथेली पर ले आए। संजीवनी बूटी दी लक्ष्मण को, संजीवनी बूटी दी लक्ष्मण को, संजीवनी बूटी दी लक्ष्मण को, संजीवनी बूटी दी लक्ष्मण को। खिली उठी जीवन की कली। जय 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 बजरंग बली, जय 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 बजरंग, जय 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 बजरंग बली, जय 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 बजरंग। जय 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 जय
ਤਾੜੀ ਲਾ ਕੇ। ਇੱਕ ਚਿਮਟਾ ਬਣਾਇਆ ਜੋਗੀ ਤੇਰੇ ਨਾਮ ਦਾ, ਤਾਂ ਬਣਾਇਆ ਜੋਗੀ ਤੇਰੇ ਨਾਮ। ਇੱਕ ਚਿਮਟਾ ਬਣਾਇਆ ਜੋਗੀ ਤੇਰੇ ਨਾਮ ਦਾ, ਨਾਲੇ ਦਰ ਤੇ ਵਜਾਇਆ ਜੋਗੀ ਤੇਰੇ ਨਾਮ ਦਾ। ਓ ਇੱਕ ਚਿਮਟਾ ਬਣਾਇਆ ਬਾਬਾ ਤੇਰੇ ਨਾਮ ਦਾ, ਨਾਲੇ ਦਰ ਤੇ ਵਜਾਇਆ ਬਾਬਾ ਤੇਰੇ ਨਾਮ ਦਾ। ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮੋਹਣਿਆ ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ? ਤੇਰਾ ਸ਼ਾਹ ਤਲਾਈਆਂ ਤੇਰਾ ਬਾਬਾ ਕਦੋਂ ਬੁਲਾਵੇਂਗਾ? ਉਹ ਤੇਰਾ ਸ਼ਾਹ ਤਲਾਈਆਂ ਤੇਰਾ ਬਾਬਾ ਕਦੋਂ ਬੁਲਾਵੇਂਗਾ? ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ? ਤੇਰਾ ਸ਼ਾਹ ਤਲਾਈਆਂ ਤੇਰਾ ਬਾਬਾ ਕਦੋਂ ਬੁਲਾਵੇਂਗਾ? ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ? ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ।
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ।
ਚਿਮਟਾ ਤਾਂ ਲੈਂਦੇ ਹੋ ਬੱਚਿਆ ਜਿਹੜੇ ਜੋਗੀ ਹੁੰਦੇ। ਮੈਂ ਜੋਗੀ ਹੋ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ।
ਜੋਗੀ ਹੋ ਜਾਣਾ,
ਮੈਂ ਜੋਗੀ ਹੋ ਜਾਣਾ ਗੁਰਾਂ ਦਾ ਨਾਮ ਜਪ ਕੇ, ਸ਼ਿਵਾ ਦਾ ਨਾਮ ਜਪ ਕੇ। ਜੋਗੀ ਹੋ ਜਾਣਾ।
ਗੁਰਾਂ ਦਾ ਨਾਮ ਜਪ ਕੇ, ਜੋਗੀ ਦਾ ਨਾਮ ਜਪ ਕੇ।
ਇੱਕ ਮਿੰਟ, ਇੱਕ ਮਿੰਟ ਭੈਣਾਂ, ਇੱਦਾਂ ਹੀ ਖੜੀਆਂ ਰਹੋ। ਤੁਸੀਂ ਪਿਆਰ ਨਹੀਂ ਕਰਦੇ? ਬਾਜੀ ਇੱਧਰ ਹੋਇਓ ਮਾੜਾ ਜਿਹਾ, ਮੇਰਾ ਵੀਰ ਇੱਧਰ ਹੋਇਓ। ਤੁਸੀਂ ਪਿਆਰ ਨਹੀਂ ਕਰਦੇ ਦਾਤਿਆਂ ਨੂੰ? ਸਾਨੂੰ ਉਹਨਾਂ ਨਾਲ ਪਿਆਰ ਹੈ ਜਿਹੜਾ
ਰੌਲਾ ਕਿਹੜੀ ਗੱਲ ਦਾ?
ਉਹ ਕਿਹੜੀ ਗੱਲ ਦਾ ਬਾਬਾ, ਕਿਹੜੀ ਗੱਲ ਦਾ, ਕਿਹੜੀ ਗੱਲ ਦਾ ਰੌਲਾ, ਕਿਹੜੀ ਗੱਲ ਦਾ, ਉਹ ਕਿਹੜੀ ਗੱਲ ਦਾ ਬਾਬਾ, ਕਿਹੜੀ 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 ਗੱਲ ਦਾ ਰੌਲਾ, ਕਿਹੜੀ ਗੱਲ ਦਾ? ਤੁਸੀਂ ਬੋਲਣਾ ਹੱਥ ਉੱਪਰ ਕਰਕੇ। ਉਹ ਜਦੋਂ ਨਾਲ ਸਾਡੇ, ਜਦੋਂ ਨਾਲ ਸਾਡੇ। ਸ਼ੁਕਰੀਆ ਭਾਜੀ, ਸ਼ੁਕਰੀਆ। ਇੱਕ ਤਾੜੀ ਸਾਡੇ ਵਿਜੇ ਅੰਕਲ ਲਈ ਲਾ ਦਿਓ। ਉਹਨਾਂ ਦਾ ਮੇਰੇ ਫਾਦਰ ਸਾਹਿਬ ਨਾਲ ਬਹੁਤ ਪਿਆਰ ਹੈ। ਉਹ ਇੱਥੇ ਪਹੁੰਚ ਨਹੀਂ ਸਕੇ, ਉਹਨਾਂ ਨੇ ਜਾਣਾ ਕਿਤੇ। ਉਹਨਾਂ ਲਈ ਤਾੜੀ ਲਾ ਦਿਓ ਜ਼ੋਰਦਾਰ। ਤੁਹਾਡੇ ਪਿੰਡ ਜੋਧਾ ਦੇ ਨੇ ਉਹ ਵੀ, ਉਹ ਮੇਰੇ ਫਾਦਰ ਸਾਹਿਬ ਦੇ ਨਾਲ ਰਹੇ ਨੇ, ਉਹਨਾਂ ਦੇ ਅਸੀਂ ਬੱਚੇ ਆ। ਕੁਲਦੀਪ ਮੇਰਾ ਭਰਾ ਮੇਰੀ ਆਵਾਜ਼ ਨਹੀਂ ਸੁਣ ਰਿਹਾ, ਮੈਂ ਦੋ ਕੁ ਵਾਰ ਕਿਹਾ। ਇੱਕ ਮੇਰਾ ਵੀਰ ਲੱਕੀ ਢੱਟ ਹੈ ਨਾ, ਇਹ ਦੋ ਵੀਰ ਜਿੱਥੇ ਵੀ ਹੁਣ ਮੇਰੀ ਆਵਾਜ਼ ਸੁਣਨ।
ਵਾਲਾ ਬਾਬਾ ਫੇਰ ਰੌਲਾ ਕਿਹੜੀ ਗੱਲ ਦਾ?
ਜਦੋਂ ਨਾਲ ਸਾਡੇ ਧੂਣੇ ਵਾਲਾ ਬਾਬਾ, ਫੇਰ ਰੌਲਾ ਕਿਹੜੀ ਗੱਲ ਦਾ?
ਨਾਲ ਸਾਡੇ ਧੂਣੇ ਵਾਲਾ ਬਾਬਾ,
ਫੇਰ ਰੌਲਾ ਕਿਹੜੀ ਗੱਲ ਦਾ? ਉਹ ਕਿਹੜੀ ਗੱਲ ਦਾ ਬਾਬਾ, ਕਿਹੜੀ ਗੱਲ ਦਾ,
ਕਿਹੜੀ ਗੱਲ ਦਾ ਰੌਲਾ, ਕਿਹੜੀ ਗੱਲ ਦਾ?
ਉਹ ਕਿਹੜੀ ਗੱਲ ਦਾ ਬਾਬਾ, ਕਿਹੜੀ ਗੱਲ ਦਾ,
ਕਿਹੜੀ ਗੱਲ ਦਾ ਬਾਬਾ, ਕਿਹੜੀ ਗੱਲ ਦਾ?
ਉਹ ਤੇਰਾ ਮੇਰਾ ਪਿਆਰ ਹੈ ਪੁਰਾਣਾ ਜੋਗੀਆ, ਇਹ ਜ਼ਮਾਨਾ ਸਾਰਾ ਤੇਰਾ ਮੇਰਾ ਪਿਆਰ ਹੈ ਪੁਰਾਣਾ ਜੋਗੀਆ, ਇਹ ਜ਼ਮਾਨਾ ਸਾਰਾ ਜਾਣਦਾ। ਜ਼ਮਾਨਾ ਸਾਰਾ ਜਾਣਦਾ ਏ, ਜੱਗ ਸਾਰਾ ਜਾਣਦਾ, ਜੱਗ ਸਾਰਾ ਜਾਣਦਾ ਏ, ਜੱਗ ਸਾਰਾ ਜਾਣਦਾ, ਜ਼ਮਾਨਾ ਸਾਰਾ ਜਾਣਦਾ ਏ, ਜੱਗ ਸਾਰਾ ਜਾਣਦਾ, ਜ਼ਮਾਨਾ ਸਾਰਾ ਜਾਣਦਾ ਏ, ਜੱਗ ਸਾਰਾ ਜਾਣਦਾ। ਤੈਨੂੰ ਲੋਕਾਂ ਦਾ, ਤੈਨੂੰ ਲੋਕਾਂ ਦਾ, ਤੈਨੂੰ ਲੋਕਾਂ ਦਾ ਪਿੰਡ ਬਾਬਾ ਜੋਗੀਆ, ਇਹ ਜ਼ਮਾਨਾ ਸਾਰਾ ਜਾਣਦਾ। ਤੇਰਾ ਮੇਰਾ ਪਿਆਰ ਹੈ ਪੁਰਾਣਾ ਜੋਗੀਆ, ਇਹ ਜ਼ਮਾਨਾ ਸਾਰਾ ਜਾਣਦਾ। ਤੇਰਾ ਮੇਰਾ ਪਿਆਰ ਹੈ ਪੁਰਾਣਾ ਜੋਗੀਆ, ਇਹ ਜ਼ਮਾਨਾ ਸਾਰਾ ਜਾਣਦਾ। ਇੱਕ ਬਾਪੂ ਪਿਆ ਲੜਦਾ, ਜਿੱਥੇ ਸਾਰੀ ਦੁਨੀਆ ਸਾਥ ਛੱਡ ਜਾਂਦੀ, ਛੱਡ ਜਾਂਦੀ, ਉੱਥੇ ਬਾਪੂ ਮੇਰਾ ਖੜਦਾ, ਮੇਰਾ ਖੜਦਾ। ਜੇ ਗੱਲ ਚੰਗੀ ਲੱਗੇ ਕਿ ਤਾੜੀ ਲਾ ਕੇ ਦੱਸਿਓ। ਮੈਂ ਹਜੇ ਉਹਨਾਂ ਕਿ ਸੈਟਿੰਗ ਨਾਲ ਨਹੀਂ ਬਣਾਇਆ, ਥੋੜਾ ਥੋੜਾ ਬਸ ਜਿੰਨਾ ਕੁ ਵੀ ਗਾ ਸਕੀ ਉਹਨਾਂ ਕੁ ਗੱਲ ਸਮਝ ਪੈ ਜਾਏ। ਜਦ ਦੁਨੀਆ ਦੇ ਵਿੱਚ ਮੈਨੂੰ ਸਾਰੇ ਤਾਨੇ ਮਾਰਦੇ ਨੇ, ਮਾਰਦੇ ਨੇ, ਕੁਝ ਕੁ ਤਾਨੇ ਬਾਹਰਲੇ ਨੇ ਬਾਹਰਲੇ, ਮੇਰੇ ਨਾਲ ਦੇ ਨੇ, ਨਾਲ ਦੇ ਨੇ। ਜਦ ਦੁਨੀਆਦਾਰੀ ਵਿੱਚ, ਦਾਰੀ ਵਿੱਚ ਲੋਕ ਮੈਨੂੰ ਤਾਨੇ ਮਾਰਦੇ ਨੇ, ਮਾਰ।
सोने मन में जल गई बाती, सोने मन में तेरे पथ पर मिल गए साथी, तेरे पथ पर मिल गए साथी। मुंह खोलूं क्या तुझसे मांगू, मुंह खोलूं क्या तुझसे मांगू, बिन मांगे सब पाया।
ਤਿੰਨ ਵਜੇ ਤੋਂ ਬਾਅਦ ਮੀਂਹ ਆਉਣ ਤੋਂ ਬਾਅਦ ਫਿਰ ਅਸੀਂ ਧਰਮਸ਼ਾਲਾ ਵਿੱਚ ਆ ਗਏ ਸੀ ਅਤੇ ਇੱਥੇ ਤਾਰਾ ਰਾਣੀ ਦੀ ਕਥਾ ਸੁਣੀ। ਆਓ ਸੁਣੋ ਤਾਰਾ ਰਾਣੀ ਦੀ ਕਥਾ।
सारे जग में एक ठिकाना, सारे गम के मारो का, ਸਾਰੇ ਜਗ ਮੇ ਇੱਕ।
ਜੈਕਾਰਾ ਮਾਂ ਜਵਾਲਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਗਰਾਤਾ ਸੰਪੂਰਨ ਹੋਣ ਤੋਂ ਬਾਅਦ ਮਹਾਂਮਾਈ ਦੀ ਕਿਰਪਾ ਦੇ ਨਾਲ ਅਸੀਂ ਮਹਾਂਮਾਈ ਦੀ ਜੋਤ ਜ ਜਵਾਲਾ ਜੀ ਛੱਡਣ ਚੱਲੇ ਹਾਂ ਉਹਨਾਂ ਦੇ ਨਿੱਜੀ ਆਸਣਾਂ 'ਤੇ। ਇਸ ਮੇਰੇ ਵੀਰ ਨਾਲ ਕਲੱਬ ਦੇ ਮੈਂਬਰ, ਸੇਵਾਦਾਰ, ਹੋਰ ਪਤਵੰਤੇ ਸੱਜਣ ਮੋਹਤਬਰ ਜਾ ਰਹੇ ਨੇ। ਅਸੀਂ ਇਸ ਟਾਈਮ ਫਗਵਾੜੇ ਪਹੁੰਚ ਚੁੱਕੇ ਹਾਂ। ਥੋੜ੍ਹਾ ਥੋੜ੍ਹਾ ਮੀਂਹ ਮੀਂਹ ਪੈ ਰਿਹਾ ਸੀ ਵਿੱਚ ਵਿੱਚ, ਇਸ ਕਰਕੇ ਅਸੀਂ ਹੌਲੀ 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 ਹੁੰਦੇ ਹੋਏ ਪਹੁੰਚ ਗਏ ਪਹਾੜਾਂ ਦੇ ਵਿੱਚ। ਬਹੁਤ ਸੋਹਣਾ ਦ੍ਰਿਸ਼, ਆਲੇ ਦੁਆਲੇ ਬਹੁਤ ਸੋਹਣੇ ਪਹਾੜ, ਬੱਦਲ ਖਿਲੇ ਹੋਏ ਸਨ। ਅਸੀਂ ਵੀ ਟਾਈਮ ਨਾਲ ਹੀ ਅਸੀਂ ਜਵਾਲਾ ਜੀ ਪਹੁੰਚ ਚੁੱਕੇ ਸੀ। ਕਰੋ ਦਰਸ਼ਨ ਮਾਂ ਜਵਾਲਾ ਜੀ ਦੇ।